ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਅੱਜ ਫੇਰ ਗੁਰੂ ਸਾਹਿਬ ਜੀ ਨੇ ਬੜੀ ਖੁਸ਼ੀ ਬਖਸ਼ੀ ਆ ਕਿ ਅੱਜ ਮੈਂ ਉਸ ਘਰ ਦੇ ਵਿੱਚ ਖੜਾ ਆ ਜਿਹੜੇ ਇਸ ਘਰ ਦੀ ਵੀਡੀਓ ਜਸਟ ਤਿੰਨ ਚਾਰ ਦਿਨ ਪਹਿਲਾਂ ਪਾਈ ਸੀਗੀ ਕਿ ਭੈਣ ਚੱਲ ਨਹੀਂ ਸਕਦੀ, ਭੈਣ ਦੇ ਹਸਬੈਂਡ ਦੀ ਤਿੰਨ ਮਹੀਨੇ ਪਹਿਲਾਂ ਡੈਥ ਹੋ ਚੁੱਕੀ ਆ, ਦੋ ਬੱਚੀਆਂ ਨੇ ਹੁਣ ਘਰ ਦੇ ਵਿੱਚ ਛੋਟੀਆਂ-ਛੋਟੀਆਂ ਤੇ ਬਸ ਭੈਣ ਆਪ ਆ। ਤੇ ਘਰ ਦੀ ਹਾਲਤ ਇੰਨੀ ਮਾੜੀ ਆ ਵੀ ਇਹ ਘਰ ਦੀ ਛੱਤ ਪਹਿਲਾਂ ਇੱਕ ਵਾਰ ਡਿੱਗ ਵੀ ਚੁੱਕੀ ਆ, ਬਾਅਦ ਚ ਜਿਹੜਾ ਆ ਗੁਆਂਢ ਨੇ ਥੋੜੀ ਬਹੁਤੀ ਕਰਕੇ ਤੇ ਮਾੜਾ ਮੋਟਾ ਬਾਲੇ ਪਾ ਕੇ ਦਿੱਤੇ ਸੀਗੇ ਤੇ ਹੁਣ ਇਸ ਵਕਤ ਹੁਣ ਵੀ ਬਹੁਤ ਜ਼ਿਆਦਾ ਖਸਤਾ ਹਾਲਤ ਆ ਕਮਰਿਆਂ ਦੀ, ਹੁਣ ਵੀ ਜਿਹੜੇ ਬਾਲੇ ਆ ਉਹ ਡਿੱਗਣ ਵਾਲੇ ਨੇ ਤੇ ਕੋਈ ਮਤਲਬ ਬੱਚੀਆਂ ਸੇਫ ਨਹੀਂ ਹੈਗੀਆਂ ਕਿਸੇ ਵੀ ਤਰੀਕੇ ਨਾਲ ਘਰ ਦੇ ਵਿੱਚੋਂ। ਪਰ ਧੰਨਵਾਦ ਤਹਿ ਦਿਲ ਤੋਂ ਤੁਹਾਡਾ, ਤੁਹਾਡੇ ਵਾਸਤੇ ਤੁਹਾਨੂੰ ਬੇਨਤੀ ਕੀਤੀ ਇੱਕ ਤੇ ਤੁਸੀਂ ਸਦਾ ਹੀ ਬੇਨਤੀਆਂ ਪ੍ਰਵਾਨ ਕਰਦੇ ਹੋ। ਆਪ ਜੀ ਦਾ ਸਾਰਿਆਂ ਦਾ ਦੇਣਾ ਨਹੀਂ ਕਦੀ ਦੇ ਸਕਦਾ ਮੈਂ ਕਿ ਇੱਕ ਵਾਰ ਕਹਿਣ ਦੇ ਉੱਪਰ ਆਪ ਜੀ ਏਡੀ ਵੱਡੀ ਸੇਵਾ ਜਿਹੜੀ ਆ ਕਰਨ ਲਈ ਤਿਆਰ ਹੋ ਜਾਂਦੇ ਹੋ। ਬਹੁਤ ਸਾਰੇ ਵੀਰਾਂ ਨੂੰ ਜਦੋਂ ਵੀਡੀਓ ਪਾਈ, ਬੇਨਤੀ ਕੀਤੀ ਤੇ ਇਸ ਘਰ ਲਈ ਇਸ ਭੈਣ ਦੇ ਅਕਾਊਂਟ ਦੇ ਵਿੱਚ ਸੋਨੀਆ ਕਰਕੇ ਨਾਮ ਅਕਾਊਂਟ ਸੀ, ਸਾਰੀ ਸੇਵਾ ਉਸ ਅਕਾਊਂਟ 'ਚ ਗਈ ਆ, ਹੋਰ ਕਿਸੇ ਅਕਾਊਂਟ 'ਚ ਨਹੀਂ ਗਈ ਤੇ ਭੈਣ ਦੇ ਅਕਾਊਂਟ 'ਚ ਸਾਰੀ ਸੇਵਾ ਗਈ ਆ। ਤੇ ਇਹ ਜਿਹੜੇ ਜਿਹੜੇ ਵੀਰਾਂ ਨੇ ਸੇਵਾ ਭੇਜੀ ਆ ਤਹਿ ਦਿਲ ਤੋਂ ਧੰਨਵਾਦ। ਤੇ ਜਲਦੀ ਹੀ ਜਿਹੜਾ ਆ ਇੱਕ ਦੋ ਦਿਨ 'ਚ ਹੀ ਇਹਨਾਂ ਦਾ ਭੈਣ ਦਾ ਕਾਰਜ ਸ਼ੁਰੂ ਕਰ ਰਹੇ ਆ। ਤੇ ਕੋਸ਼ਿਸ਼ ਆ ਕਿ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਬੱਚੀਆਂ ਛੋਟੀਆਂ ਨੇ, ਸੇਫਟੀ ਬਹੁਤ ਘ- ਘੱਟ ਆ ਇਹ ਕਮਰੇ ਦੀ, ਬੂਹੇ ਵੀ ਟੁੱਟੇ ਪਏ ਨੇ ਸਾਰੇ। ਤੇ ਗੁਰੂ ਸਾਹਿਬ ਮਿਹਰ ਕਰਨ ਕਿ ਸਾਰੇ ਦਾ ਸਾਰਾ ਲੈਂਟਰ ਪਾ ਕੇ ਤੇ ਇੱਕ ਸੋਹਣਾ ਜਿਹੜਾ ਆ, ਅਹ ਕਿਉਂਕਿ ਜਗ੍ਹਾ ਬਹੁਤ ਘੱਟ ਆ, ਪੱਚੀ ਤੋਂ ਤੀਹ ਗਜ ਆ ਸਾਰੀ ਜਗ੍ਹਾ, ਤੇ ਇਸ ਕਰਕੇ ਇਹਦੇ ਵਿੱਚ ਪੂਰਾ ਲੈਂਟਰ ਪੈ ਕੇ ਤੇ ਇੱਕ ਸਿਕਿਉਰ ਹੋ ਜੇ, ਸੇਫ ਹੋ ਜੇ ਔਰ ਬੱਚੀਆਂ ਜਿਹੜੀ ਆ ਉਹਨਾਂ ਦੀ ਜ਼ਿੰਦਗੀ ਬਣੇ, ਬੱਚੀਆਂ ਅਗਾਂਹ ਪੜ੍ਹਨ ਲਿਖਣ ਤੇ ਆਪਣੇ ਆਪ ਵੀ ਆਪਣੇ ਆਪ ਨੂੰ ਵੀ ਲੈ ਕੇ ਤੁਰਨ ਤੇ ਆਪਣੀ ਜਿਹੜੀ ਮਦਰ ਆ ਉਹਨਾਂ ਦੀ ਭੈਣ ਆ ਇਹਨੂੰ ਵੀ ਲੈ ਕੇ ਤੁਰਨ ਤੇ ਬੜੀ ਗੁਰੂ ਸਾਹਿਬ ਮਿਹਰ ਕਰਨ। ਦੁਆਵਾਂ ਵੀ ਦਿਓ ਇਸ ਪਰਿਵਾਰ ਨੂੰ ਕਿ ਗੁਰੂ ਸਾਹਿਬ ਸਦਾ ਚੜ੍ਹਦੀ ਕਲਾ 'ਚ ਰੱਖਣ। ਤੇ ਜਿਵੇਂ ਸਾਰਿਆਂ ਨੂੰ ਪਤਾ ਹੀ ਆ ਕਿ ਇੱਕ ਇੱਕ ਰੁਪਈਆ ਸੰਗਤ ਦਾ ਸਹੀ ਜਗ੍ਹਾ ਤੇ ਜਾਂਦਾ ਵਾ, ਇੱਕ ਰੁਪਈਆ ਮੈਂ ਨਹੀਂ ਵਰਤਦਾ ਵਿੱਚੋਂ ਤੇ ਇੱਕ ਰੁਪਈਆ ਜਿਹੜਾ ਮੇਰੇ ਅਕਾਊਂਟ 'ਚ ਨਹੀਂ ਜਾਂਦਾ, ਇਹ ਸਾਰਾ ਸੰਗਤ ਦੇ ਅਕਾਊਂਟ ਦੇ ਵਿੱਚ ਹੀ ਜਾਂਦਾ, ਅਹ ਲੋੜਵੰਦ ਪਰਿਵਾਰ ਦੇ ਅਕਾਊਂਟ ਦੇ ਵਿੱਚ ਹੀ ਸੇਵਾ ਜਾਂਦੀ ਆ। ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਆ, ਗੁਰੂ ਸਾਹਿਬ ਮਿਹਰ ਕਰਨ। ਤੇ ਜਿਹੜੇ ਜਿਹੜੇ ਵੀਰਾਂ ਨੇ ਸੇਵਾ ਭੇਜੀ ਆ, ਇੱਕ ਗੱਲ ਮੈਂ ਜ਼ਰੂਰ ਬੇਨਤੀ ਕਰਦਾ, ਵੀਰ ਕਹਿੰਦੇ ਹੁੰਦੇ ਵੀ ਸਾਡਾ ਨਾਮ ਨਾ ਬੋਲਿਆ ਕਰੋ, ਪਰ ਮੈਂ ਬੇਨਤੀ ਇਹ ਕਰਦਾ ਕਿ ਵੀਰੋ ਮੇਰੀ ਹੱਥ ਜੋੜ ਕੇ ਬੇਨਤੀ ਜੇ, ਸਿਰਫ ਮੈਂ ਸਗੋਂ ਚਾਹੁੰਦਾ ਕਿ ਤੁਸੀਂ ਖੁਦ ਕਿਹਾ ਕਰੋ ਕਿ ਭਾਈ ਸਾਡਾ ਨਾਮ ਲੈ ਕੇ ਦੱਸੋ ਤਾਂ ਕਿ ਸਾਨੂੰ ਪਤਾ ਲੱਗੇ ਵੀ ਕੀ ਸੇਵਾ ਦੇ ਵਿੱਚ ਕੋਈ ਗੜਬੜ ਤਾਂ ਨਹੀਂ ਹੋ ਗਈ, ਕਿਤੇ ਸੇਵਾ ਸਾਡੀ ਸੇਵਾ ਵੀ ਲੈ ਲਈ ਹੋਵੇ, ਕਿਸੇ ਹੋਰ ਕੋ ਵੀ ਲੈ ਲਈ ਔਰ ਔਰ ਜਿਹੜੀ ਆ ਸੇਵਾ ਜ਼ਿਆਦੀ ਲੈ ਲਈ ਹੋਵੇ, ਲੋੜ ਘੱਟ ਹੋਵੇ ਤੇ ਸੇਵਾ ਜ਼ਿਆਦੀ ਲੈ ਲਈ ਹੋਵੇ, ਇੱਦਾਂ ਤਾਂ ਨਹੀਂ ਹੋ ਗਿਆ। ਪੁੱਛਣਾ ਚਾਹੀਦਾ ਕਿਉਂਕਿ ਦਾਸ ਦਾ ਐਕਸਪੀਰੀਅੰਸ ਆ, ਤਜਰਬਾ ਸੇਵਾ ਕਰੀਦਾ ਨਾ, ਤੇ ਹੋਰ ਵੀ ਇਹੋ ਜਿਹੇ ਲੋਕਾਂ ਨਾਲ ਵਾਹ ਪੇਸ਼ ਰਹਿੰਦੀ ਆ ਜਿਹੜੇ ਸੇਵਾ ਦੇ ਨਾਮ ਦੇ ਉੱਪਰ ਬਹੁਤ ਸਾਰਾ ਜਿਹੜਾ ਹੈ ਗਲਤ ਕੰਮ ਕਰਦੇ ਨੇ। ਔਰ ਇਸ ਚੀਜ਼ ਦਾ ਪਤਾ ਵਾ, ਮੈਨੂੰ ਦਿਲੋਂ ਦੁੱਖ ਹੁੰਦਾ ਜਦੋਂ ਮੈਂ ਇਹੋ ਜਿਹੀ ਚੀਜ਼ ਕੋਈ ਵੇਖਦਾ ਨਾ ਵੀ ਯਾਰ ਸੇਵਾ ਦਾ ਕਹਿ ਕੇ, ਔਰ ਗੁਪਤ ਦਾਨ ਜਿਹੜਾ ਹੁੰਦਾ ਨਾ, ਸੰਗਤ ਦੀ ਮਨਸ਼ਾ ਹੁੰਦੀ ਕਿ ਗੁਪਤ ਦਾਨ ਕੀਤਾ ਜਾਵੇ, ਪਰ ਉਹ ਬਹੁਤ ਜ਼ਿਆਦਾ ਨਜਾਇਜ਼ ਫਾਇਦਾ ਚੁੱਕਦੇ ਨੇ। ਇਹ ਚੀਜ਼ ਜਿਹੜੀ ਆ ਰੁਕਣੀ ਚਾਹੀਦੀ ਹੈ, ਗੁਰੂ ਸਾਹਿਬ ਮਿਹਰ ਕਰਨ। ਸੋ ਇਹ ਤਾਂ ਹੀ ਰੁਕ ਸਕਦੀ ਹੈ ਜੇ ਆਪਾਂ ਆਪਣੀ ਸੇਵਾ ਦਾ ਹਿਸਾਬ ਵੀ ਮੰਗੀਏ। ਮੈਂ ਤਾਂ ਕਹਿੰਦਾ ਮੇਰੀ ਕਾਪੀ ਭਰੀ ਪਈ ਹੈ, ਜਦੋਂ ਤੋਂ ਸੇਵਾ ਸ਼ੁਰੂ ਕੀਤੀ ਹੈ। ਔਰ ਮੈਂ ਕਹਿੰਦਾ ਵੀ ਜਿੰਨੇ ਅੱਜ ਤੋਂ ਸਾਲ ਪਹਿਲਾਂ ਵੀ ਮੇਰੇ ਰਾਹੀਂ ਸੇਵਾ ਕੀਤੀ ਹੈ ਨਾ, ਅੱਜ ਵੀ ਮੈਨੂੰ ਫੋਨ ਕਰਕੇ ਜਿਹੜੇ ਪਰਿਵਾਰ ਦੀ ਸੇਵਾ ਕੀਤੀ ਉਹਦਾ ਮੋਬਾਈਲ ਨੰਬਰ ਲੈ ਸਕਦਾ ਆ, ਉਹਦਾ ਹਿਸਾਬ ਪੁੱਛ ਸਕਦਾ, ਉਹਨੂੰ ਪੁੱਛ ਸਕਦਾ ਵੀ ਕਿੰਨੀ ਸੇਵਾ ਦਿੱਤੀ ਤੁਹਾਨੂੰ, ਸਾਰੀ ਅਕਾਊਂਟ 'ਚ ਗਈ ਸੀ ਨਹੀਂ ਗਈ। ਇਹ ਸਾਰਾ ਜਿਹੜਾ ਹੈ ਗੁਰੂ ਸਾਹਿਬ ਨੇ ਬੜੀ ਬਖਸ਼ਿਸ਼ ਹੈ ਗੁਰੂ ਸਾਹਿਬ ਦੀ ਕਿ ਗੁਰੂ ਸਾਹਿਬ ਆਪ ਇਹ ਸੇਵਾ ਕਰਵਾ ਰਹੇ ਨੇ ਔਰ ਕੱਲਾ ਕੱਲਾ ਰੁਪਈਏ ਦਾ ਹਿਸਾਬ ਜਿਹੜਾ ਹੈ ਉਹ ਕਾਪੀ ਦੇ ਵਿੱਚ ਹੈਗਾ ਆ। ਸੋ ਮੈਨੂੰ ਮਾਫ ਕਰਨਾ, ਮੈਂ ਵੀਰਾਂ ਦਾ ਨਾਮ ਲੈ ਰਿਹਾ ਵਾਂ ਤੇ ਜਿਹੜੇ ਜਿਹੜੇ ਵੀਰਾਂ ਨੇ ਸੇਵਾ ਭੇਜੀ ਆ। ਤੇ ਇਹ ਵੀਰ ਇੱਕ ਹੁਸ਼ਿਆਰਪੁਰ ਤੋਂ ਵੀਰ ਹੈ, ਇਹਨਾਂ ਨੇ ਵੀ ਨਾਮ ਦੱਸਣ ਤੋਂ ਮਨਾ ਕੀਤਾ ਸੀ, ਚਲੋ ਗੁਰੂ ਸਾਹਿਬ ਮਿਹਰ ਕਰਨ, ਹਜ਼ਾਰ ਰੁਪਈਆ ਇਹ ਵੀਰ ਨੇ ਭੇਜੀ। ਸਰਦਾਰ ਕਾਰਜ ਸਿੰਘ ਜੀ ਨੇ ਮੋਗਾ ਤੋਂ ਚਾਰ ਹਜ਼ਾਰ, ਇੱਕ ਹੋਰ ਵੀਰ ਨੇ ਨਿਊਜ਼ੀਲੈਂਡ ਤੋਂ ਦਸ ਹਜ਼ਾਰ ਪੰਜ ਰੁਪਈਏ ਸੇਵਾ। ਸਰਦਾਰ ਗੁਰਜੋਤ ਸਿੰਘ ਜੀ ਅੰਮ੍ਰਿਤਸਰ ਤੋਂ ਛੇ ਹਜ਼ਾਰ, ਸਰਦਾਰ ਗੁਰਜੋਤ ਸਿੰਘ ਜੀ ਯੂ ਐਸ ਏ ਤੋਂ ਦਸ ਹਜ਼ਾਰ, ਸਰਦਾਰ ਹਰਭਜਨ ਸਿੰਘ ਜੀ ਯੂ ਐਸ ਏ ਤੋਂ ਦਸ ਹਜ਼ਾਰ ਦੋ ਸੌ ਪਚਾਨਵੇਂ ਰੁਪਏ, ਵੀਰ ਚਾਖ ਚਾਹਤ ਸੁਖੂਜਾ ਛਿਆਲੀ ਸੌ ਸੱਠ ਰੁਪਏ, ਸਰਦਾਰ ਰਾਮ ਮੁਹੰਮਦ ਸਿੰਘ ਜੀ ਪੰਜ ਸੌ, ਸਰਦਾਰ ਅੰਮ੍ਰਿਤਪਾਲ ਸਿੰਘ ਜੀ ਪਠਾਨਕੋਟ ਪੰਜ ਹਜ਼ਾਰ, ਸਰਦਾਰ ਗੁਰਪ੍ਰੀਤ ਸਿੰਘ ਜੀ U A U A E ਤੋਂ ਦੋ ਹਜ਼ਾਰ, ਸਰਦਾਰ ਅਮਰਿੰਦਰ ਸਿੰਘ ਜੀ ਕੈਨੇਡਾ ਤੋਂ ਤਿੰਨ ਹਜ਼ਾਰ। ਇੱਕ ਵੀਰ ਬਲਵੀਰ ਸਿੰਘ ਆ, ਇਹਨਾਂ ਦੀ ਸੇਵਾ ਕੱਲ੍ਹ ਪਹੁੰਚੇਗੀ, ਇਹਨਾਂ ਨੇ ਜੋ ਆਪਣਾ ਹੁਕਮ ਲਾਇਆ ਸੀਗਾ ਇੱਕ ਹਜ਼ਾਰ ਰੁਪਈਆ ਸੇਵਾ ਇਹਨਾਂ ਦੀ। ਸਰਦਾਰ ਸਿਮਰਨਜੀਤ ਸਿੰਘ ਜੀ ਨਿਊਜ਼ੀਲੈਂਡ ਤੋਂ ਪੰਜ ਹਜ਼ਾਰ, ਸਰਦਾਰ ਗੋਕੁਲ ਸਿੰਘ ਜੀ ਪੂਨੇ ਤੋਂ ਪਚਾਸੀ ਸੌ, ਸਰਦਾਰ ਚਮਕੌਰ ਸਿੰਘ ਜੀ ਕੈਨੇਡਾ ਤੋਂ ਤਿੰਨ ਹਜ਼ਾਰ, ਵੀਰ ਪਰਮ ਪਰਮਵੀਰ ਸਿੰਘ ਜੀ ਜਲੰਧਰ ਤੋਂ ਪੰਜ ਸੌ, ਸਰਦਾਰ ਅਰਜਿੰਦਰ ਸਿੰਘ ਜੀ ਕੈਨੇਡਾ ਤੋਂ ਛੇ ਹਜ਼ਾਰ ਬਾਈ ਰੁਪਈਏ, ਸਰਦਾਰ ਲਵਪ੍ਰੀਤ ਸਿੰਘ ਜੀ ਨਾਭਾ ਤੋਂ ਸਤਾਈ ਹਜ਼ਾਰ ਪੰਜ ਸੌ, ਸਿੰਗਾਪੁਰ ਵਾਲੇ ਵੀਰ ਅਠਾਰਾਂ ਹਜ਼ਾਰ। ਗੁਪਤ ਸੇਵਾ ਹੀ ਆ ਵੀਰ ਦੀ ਇੱਕ ਜਰਮਨ ਤੋਂ ਆ, ਇਹਨਾਂ ਨੇ ਵੀ ਸਪੈਸ਼ਲ ਕਿਹਾ ਵੀ ਨਹੀਂ ਕਿਸੇ ਵੀ ਹਾਲਤ 'ਚ ਨਾਮ ਨਹੀਂ ਲੈਣਾ, ਚਲੋ ਗੁਰੂ ਸਾਹਿਬ ਮਿਹਰ ਕਰਨ ਪੰਜ ਹਜ਼ਾਰ। ਇੱਕ ਵੀਰ ਲੁਧਿਆਣੇ ਤੋਂ ਨੇ, ਉਹਨਾਂ ਨੇ ਇੱਕ ਹਜ਼ਾਰ ਇੱਕ ਰੁਪਈਆ। ਸਰਦਾਰ ਸ਼ਮਸ਼ੇਰ ਸਿੰਘ ਜੀ ਟੋਰਾਂਟੋ ਤੋਂ ਦਸ ਹਜ਼ਾਰ, ਸਰਦਾਰ ਸਿਮਰਨਜੀਤ ਸਿੰਘ ਜੀ ਅੰਮ੍ਰਿਤਸਰ ਤੋਂ ਤਿੰਨ ਹਜ਼ਾਰ ਤੇ ਸਰਦਾਰ ਹਰਕੀਰਤ ਸਿੰਘ ਜੀ ਨਿਊਜ਼ੀਲੈਂਡ ਤੋਂ ਪੰਜ ਹਜ਼ਾਰ। ਤੇ ਇਹ ਸੇਵਾ ਟੋਟਲ ਬਣੀ ਆ ਇੱਕ ਲੱਖ ਉਣੰਜਾ ਹਜ਼ਾਰ ਨੌ ਸੌ ਤਰਿਆਸੀ ਰੁਪਈਏ। ਤੇ ਹੁਣੇ ਜਦੋਂ ਜਿਸ ਤਰ੍ਹਾਂ ਭੈਣ ਨੂੰ ਐਂਟਰੀਆਂ ਪਾਉਣ ਲਈ ਕਿਹਾ ਸੀਗਾ, ਐਂਟਰੀ ਪਾਈ ਤੇ ਇੱਕ ਇੱਕ ਰੁਪਈਆ ਜਿਹੜਾ ਆ ਉਹ ਇਹਨਾਂ ਦੀ ਪਾਸਬੁੱਕ ਦੇ ਨਾਲ ਮੈਚ ਹੋਇਆ ਵਾ ਤੇ ਸਾਰੀ ਸੇਵਾ ਜਿਹੜੀ ਇਹਨਾਂ ਦੇ ਅਕਾਊਂਟ ਦੇ ਵਿੱਚ ਪਹੁੰਚੀ ਆ। ਸੋ ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਇੰਨੀ ਸੇਵਾ ਦੀ ਜਿਹੜੀ ਆ ਮਤਲਬ ਕਰਵਾਈ ਜਾ ਰਹੇ ਨੇ। ਤੁਹਾਡੇ ਆਸਰੇ ਹੀ ਮੈਂ ਸੇਵਾ ਕਰਨ ਚੱਲ ਜਾਂਦਾ, ਕਿਉਂਕਿ ਮੇਰੇ ਜਾਣ ਨਾਲ ਜਿਹੜਾ ਆ ਤੁਸੀਂ ਤੁਹਾਨੂੰ ਬੇਨਤੀ ਕਰ ਦਈਦੀ ਆ ਤੇ ਤੁਸੀਂ ਜਿਹੜੀ ਆ ਉਹ ਸੇਵਾ ਭਲਾ ਕਰ ਦਿੰਦੇ ਜੇ, ਤੇ ਮੈਨੂੰ ਇਹ ਇਹੋ ਹੀ ਮੈਨੂੰ ਮੋਟੀਵੇਸ਼ਨ ਮਿਲਦੀ ਰਹਿੰਦੀ ਆ। ਤੇ ਜਿਵੇਂ ਕਿ ਮੈਂ ਹਰ ਵੀਡੀਓ 'ਚ ਕਹਿੰਦਾ ਹੁੰਦਾ ਕਿ ਮੈਂ ਇੱਥੇ ਆਇਆ ਵਾਂ ਮੋਟਰਸਾਈਕਲ ਦੇ ਉੱਪਰ, ਕਿਉਂਕਿ ਮੈਂ ਆਪਣਾ ਦਸਵੰਧ ਵੀ ਕੱਢਣਾ ਹੁੰਦਾ, ਮੈਨੂੰ ਵੀ ਗੁਰੂ ਸਾਹਿਬ ਨੇ ਇੱਕ ਨੌਕਰੀ ਬਖਸ਼ੀ ਆ, ਉਹਦਾ ਦਸਵੰਧ ਮੈਂ ਆਪਣਾ ਤੇਲ ਫੂਕਦਾ ਆ ਮੋਟਰਸਾਈਕਲ ਦੇ ਉੱਪਰ, ਉਹ ਦਸਵੰਧ ਚਲੋ ਗੁਰੂ ਸਾਹਿਬ ਮੇਰਾ ਉਧਰ ਉਧਰ ਲਵਾ ਲੈਂਦੇ ਨੇ, ਪਰ ਉਹ ਵੀ ਇਹ ਇਹ ਨਹੀਂ ਆ ਕਿ ਮੈਂ ਜਿਹੜਾ ਸੰਗਤ ਕੋਲ ਪੈਸੇ ਲੈ ਕੇ ਜਾਂ ਉਹਦਾ ਤੇਲ ਪਵਾ ਰਿਹਾ ਵਾਂ ਜਾਂ ਨਹੀਂ, ਇਹ ਸਾਰਾ ਸੇਵਾ ਜਿਹੜੀ ਆਪਣੇ ਕੋਲੋਂ ਹੀ ਜਾ ਰਹੀ ਹੈ। ਗੁਰੂ ਸਾਹਿਬ ਮਿਹਰ ਕਰਨ, ਤੁਸੀਂ ਇਸ ਤਰ੍ਹਾਂ ਹੀ ਬਲ ਬਖਸ਼ਦੇ ਰਹੋ, ਇਸ ਤਰ੍ਹਾਂ ਹੀ ਤੁਸੀਂ ਸਾਥ ਦਿੰਦੇ ਰਹੋ ਤੇ ਮੈਂ ਜਿਹੜਾ ਆ ਉਹ ਇਸੇ ਤਰ੍ਹਾਂ ਹੀ ਅੱਗੇ ਲਾ ਕੇ ਤੁਰਿਆ ਰਵਾਂ। ਤੁਹਾਡੀਆਂ ਸਾਰੀਆਂ ਜਿਹੜੀਆਂ ਦੁਆਵਾਂ ਉਹਦੇ ਕਰਕੇ ਤੁਰਦਾ ਰਹਿੰਦਾ ਤੁਰੇ ਆ। ਤੇ ਇਹ ਭੈਣ ਨੂੰ ਵੀ ਮੈਂ ਜ਼ਰੂਰ ਭੈਣ ਨੂੰ ਪੁੱਛਣ, ਭੈਣੇ ਜਿਨ੍ਹਾਂ ਨੇ ਸੇਵਾ ਭੇਜੀ ਆ ਉਹਨਾਂ ਦਾ ਤੁਸੀਂ ਧੰਨਵਾਦ ਕਰ ਸਕਦੇ।
ਹਾਂ, ਬਹੁਤ ਮਿਹਰਬਾਨੀ ਇਹਨਾਂ ਦੀ ਜਿਨ੍ਹਾਂ ਨੇ ਸਾਡਾ ਸਵਾਰ ਲੱਗੇ ਘਰ।
ਚਲੋ
ਬਹੁਤ
ਸੋ ਬਹੁਤ ਬਹੁਤ ਧੰਨਵਾਦ ਇਹ ਜਿਹੜਾ ਤੁਸੀਂ ਇੰਨਾ ਮਾਣ ਬਖਸ਼ਦੇ। ਤੇ ਇੱਕ ਵੀਰ ਸਾਡੇ ਹਿੰਮਤ ਸਿੰਘ ਜੀ, ਭਾਈ ਹਿੰਮਤ ਸਿੰਘ ਜੀ ਜਿਹੜੇ ਨੇ, ਜਿਨ੍ਹਾਂ ਨੇ ਇਹ ਦੱਸ ਪਾਈ ਸੀਗੀ ਪਰਿਵਾਰ ਦੀ, ਉਹ ਖੁਦ ਰਾਸ਼ਨ ਦੀ ਸੇਵਾ ਕਰ ਰਹੇ ਨੇ ਇਸ ਪਰਿਵਾਰ ਲਈ ਕਾਫੀ ਲੰਮੇ ਸਮੇਂ ਤੋਂ, ਕਿਉਂਕਿ ਜਿਵੇਂ ਦੱਸਿਆ ਭੈਣ ਵੀ ਨਹੀਂ ਚੱਲ ਸਕਦੀ, ਭੈਣ ਦੇ ਹਸਬੈਂਡ ਸੀਗੇ ਜਿਹੜੇ ਉਹ ਵੀ ਨਹੀਂ ਸੀ ਚੱਲ ਸਕਦੇ ਹੁੰਦੇ, ਪਰ ਉਹਨਾਂ ਦੀ ਜਿਹੜੀ ਆ ਦੋ ਮਹੀਨੇ ਪਹਿਲਾਂ ਅਕਾਲ ਚਲਾਣਾ ਕਰ ਗਏ ਨੇ ਉਹ। ਤੇ ਭਾਈ ਹਿੰਮਤ ਸਿੰਘ ਜੀ ਜਿਹੜੇ ਜਿਨ੍ਹਾਂ ਨੇ ਸਾਰੀ ਦੱਸ ਪਾਈ ਬਹੁਤ ਵਧੀਆ ਸੇਵਾ ਨਿਭਾ ਰਹੇ ਨੇ, ਤੇ ਮੈਂ ਦੋ ਮਿੰਟ ਲਈ ਉਹਨਾਂ ਨੂੰ ਵੀ ਇਸ ਵਕਤ ਉਹਨਾਂ ਨੂੰ ਮੋਬਾਈਲ ਫੜਾਇਆ ਆ, ਤੇ ਜ਼ਰੂਰ ਮੈਂ ਉਹਨਾਂ ਨੂੰ ਕਹਾਂਗਾ ਕਿ ਆਓ ਜੀ ਇੱਥੇ ਆਣ ਕੇ ਬੋਲੋ ਤੇ ਮੋਬਾਈਲ ਮੈਂ ਫੜਦਾ। ਜ਼ਰੂਰ ਇੱਕ ਮਿੰਟ ਲਈ ਤੁਸੀਂ ਜਿਹੜਾ ਆ ਸੰਗਤ ਦੇ ਸਨਮੁਖ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਕਿ ਜਿੰਨਾ ਇੰਨਾ ਜੋਗਾ ਮੈਂ ਹੈਗਾ ਨਹੀਂ ਹਾਂ ਕਿ ਮੈਂ ਵੀਡੀਓ ਪਾ ਕੇ ਮੇਰੀ ਵੀਡੀਓ ਦੇ ਉੱਤੇ ਕੋਈ ਨਾ ਕੋਈ ਸੇਵਾ ਕਰਨ ਆ ਜਾਏਗਾ। ਮੈਂ ਅੱਗੇ ਵੀ ਦਰਿਆਫਤ ਕਰ ਚੁੱਕਾ ਵਾਂ ਕਿ ਵੀਰ ਹੋਣਾਂ ਨੇ ਜਿਹੜੇ ਤਰੀਕੇ ਨਾਲ ਮੈਨੂੰ ਮੈਸੇਜ ਕੀਤਾ ਸੀ ਨਾ, ਮੈਂ ਹੱਲਾਸ਼ੇਰੀ ਇੰਨੀ ਜ਼ਿਆਦਾ ਆ ਗਈ ਸੀ ਕਿ ਮੈਂ ਹਰ ਇੱਕ ਘਰ ਘਰ ਜਾ ਕੇ ਜਿਹੜੇ ਸਮਰੱਥ ਨੇ ਉਹਨਾਂ ਦੀ ਵੀਡੀਓ ਬਣਾਉਣੀ ਚਾਹੁੰਦਾ ਮੈਂ ਕਿ ਇਸ ਵੀਡੀਓ ਤੇ ਤੁਹਾਡੇ ਸ਼ੇਅਰ ਦੇ ਨਾਲ ਜਿਹੜੀਆਂ ਜਿਹੜੀਆਂ ਸੇਵਾਵਾਂ ਹੋਈਆਂ ਨਾ, ਉਹ ਅੱਜ ਮਨ ਜਿਹੜਾ ਵਾ ਨਾ ਦਗ ਦਗ ਕਰਨ ਦਿਆ ਕਿ ਘਰ ਵੇਖੋ ਕਿਸੇ ਦਾ ਬਣਨ ਦਿਆ ਵਾ, ਪਰ ਖੁਸ਼ੀ ਸਾਨੂੰ ਆਉਂਦੀ। ਖੁਸ਼ੀ ਕਿਉਂ ਆਉਂਦੀ ਆ? ਕਿਉਂਕਿ ਤੁਹਾਡੇ ਵਰਗੇ ਵੀਰ ਜਿਹੜੇ ਜਿਹੜੇ ਇਸ ਘਰ ਦੀ ਸੇਵਾ ਦੇ ਵਿੱਚ ਹਿੱਸਾ ਪਾਇਆ ਨਾ ਜਿਨ੍ਹਾਂ ਨੇ, ਜਿਹੜੇ ਵੀਰ ਕਰਕੇ ਹਿੱਸਾ ਪਾਇਆ ਵਾ, ਉਸ ਵੀਰ ਨੂੰ ਮੈਂ ਤਹਿ ਦਿਲੋਂ ਨਮਸਕਾਰ ਕਰਦਾ। ਇਸ ਕਰਕੇ ਨਮਸਕਾਰ ਆ ਕਿ ਉਸ ਵੀਰ ਨੇ ਇਸ ਪਰਿਵਾਰ ਦੀ ਬਾਂਹ ਫੜੀ। ਇਸੇ ਕਰਕੇ ਮੇਰੇ ਕੋਲ ਬਸ ਇਹੀ ਸ਼ਬਦ ਨੇ ਕਿ ਮੈਂ ਉਸ ਵੀਰ ਦਾ ਨਮਸਕਾਰ ਕਰਕੇ, ਉਸ ਵੀਰ ਦਾ ਸਿਰ ਝੁਕਾ ਕੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।